ਸੂਹੀ ਮਹੱਲਾ ਪਹਿਲਾ। ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿ ਚਿਲਕਣਾ, ਘੋਟਿਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ। ਉਜਲ ਕਹਾਂ ਚਿਲਕਣਾ, ਘੋਟਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚਲਾਨਾ। ਜਿਥਾ ਲੇਖਾ ਮੰਗਿਆ, ਤਿਥੈ ਖੜੀ ਦਿਸਾਨਾ। ਰਹਾਉ। ਕੋਠੀ ਮੰਡਪ ਮਾੜੀਆਂ, ਪਾਸੋ ਚਿਤਵਿਆਹ। ਢਠੀਆਂ ਕੰਮ ਨ ਆਵਣੀ, ਵਿੱਚ ਹੋ ਸਖਣੀ ਆਹ। ਬੱਗਾ ਬੱਗੇ ਕਪੜੇ, ਤੀਰਥ ਮੰਝ ਵਸਾਨਾ। ਘੁੱਟ ਘੁੱਟ ਜੀਆ ਖਾਵਣੇ, ਬੱਗੇ ਨਾ ਕਹੀਆਨਾ।
ਸਿੰਮਲ ਰੁੱਖ ਸਰੀਰ ਮੈਂ, ਮੈਜਨ ਦੇਖ ਭੁਲਾਨਾ। ਸੇ ਫਲ ਕੰਮ ਨ ਆਵਣੀ, ਤੇ ਗੁਣ ਮੈਂ ਤਨ ਹੰਨਾ। ਅੰਧਲੇ ਭਾਰ ਉਠਾਇਆ, ਡੂਗਰ ਬਾਟ ਬਹੁਤ। ਅੱਖੀ ਲੋੜੀ ਨਾਲਹਾ, ਹਉ ਚੜ ਲੰਗਾ ਕੇਤਾ। ਚਾਕਰੀਆ ਚੰਗਿਆਈਆ, ਅਵਰ ਸਿਆਣਪ ਕੇਤਾ। ਨਾਨਕ ਨਾਮ ਸਮਾਲ ਤੂੰ, ਬੱਧਾ ਛੁਟਹਿ ਜੈਤਾ। ਚਾਕਰੀਆਂ ਚੰਗਿਆਈਆ, ਅਵਰ ਸਿਆਣਪ ਕੇਤਾ। ਨਾਨਕ ਨਾਮ ਸਮਾਲ ਤੂੰ, ਬੱਧਾ ਛੁਟਹਿ ਜੈਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪਹਿਲਾ ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿ ਚਿਲਕਲਾਂ, ਘੋਟਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੀ ਸੋ ਧੋਵੰਤ ਸਾ।